75 ਸਾਲਾ ਬਜ਼ੁਰਗ ਵੱਲੋਂ ਇੱਕ 9 ਸਾਲ ਦੀ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਗਈ।
2 ਦਿਨ ਉਹ ਬੱਚੀ ਘਰੇ ਹੀ ਤੜਫਦੀ ਰਹੀ ਆ। ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਸਾਰਿਆਂ ਨੂੰ ਇੱਕੋ ਜਿਹੀ ਸੋਚ ਰੱਖਣੀ ਚਾਹੀਦੀ ਹੈ ਜੀ। ਕਿ ਇਹ ਨਾ ਸੋਚੇ ਕਿ ਅਸੀਂ ਸਿੱਖੀ ਕਰਕੇ ਕਹਿਣ ਡੇ, ਮੈਂ ਇੱਕ ਨਿਹੰਗ ਸਿੰਘ ਆ ਤੇ ਮੈਂ ਤਾਂ ਕਰਕੇ ਕਹਿ। ਇਹ ਸਾਰੇ ਧਰਮਾਂ ਦੇ ਵਿੱਚ ਲਾਗੂ ਹੁੰਦਾ ਵਾ ਔਰ ਸਾਰੇ ਧਰਮਾਂ ਦੇ ਕਿਰਦਾਰ ਬੜੇ ਉੱਚੇ ਸੁੱਚੇ ਨੇ। ਕਿਸੇ ਦੇ ਭਰਾ ਜੇ, ਤੁਹਾਡੀ ਵੀ ਭੈਣ ਆ, ਕੱਲ੍ਹ ਨੂੰ ਤੁਹਾਡੀ ਬੱਚੀ ਨੇ ਜਵਾਨ ਹੋਣਾ, ਜੋ ਤੁਸੀਂ ਅੱਜ ਕਰਨ ਡੇ ਜੇ, ਤੁਹਾਡੇ ਬੱਚਿਆਂ ਨੇ ਵੇਖ ਕੇ ਤੁਹਾਨੂੰ ਵੀ ਇਸ ਤਰ੍ਹਾਂ ਦਾ ਹੀ ਕਰਨਾ ਵਾ। ਕਾਨੂੰਨਾਂ ਦੀ ਥੋੜ੍ਹੀ ਬਹੁਤੀ ਘਾਟ ਆ, ਤਾਂ ਕਰਕੇ ਕਾਰਜ ਹੋ ਜਾਂਦੇ ਨੇ, ਨਹੀਂ ਤਾਂ ਕਿਸੇ ਦੀ ਮਜਾਲ ਨਹੀਂ ਆ ਕਿ ਕਿਸੇ ਦੀ ਧੀ ਭੈਣ ਵੱਲ ਅੱਖ ਵੀ ਕੋਈ ਚੁੱਕ ਜੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਪਿਛਲੇ ਦਿਨੀ punjab ਵਿੱਚ ਵੱਖ-ਵੱਖ ਘਟਨਾਵਾਂ ਹੋਈਆਂ ਤੇ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, 75 ਸਾਲਾ ਬਜ਼ੁਰਗ ਵੱਲੋਂ ਇੱਕ 9 ਸਾਲ ਦੀ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਗਈ ਅਤੇ ਉਦੋਂ ਉੱਥੋਂ ਦੇ ਇਲਾਕਾ ਨਿਵਾਸੀ ਜਿਹੜੇ ਕਿ ਰਾਜਵੀਰ ਸਿੰਘ ਅਕਾਲੀ, ਜਿਹੜੇ ਕਿ ਗੁਰੂ ਦੇ ਫੌਜ ਨੇ ਲਾੜੀਆਂ ਚੜ੍ਹਦੀ ਕਲਾ ਵਿੱਚ ਨੇ ਅਤੇ ਉਹਨਾਂ ਵੱਲੋਂ ਜਿਹੜੀ ਉਸ ਤੇ ਕਾਰਵਾਈ ਕਰਾਈ ਗਈ। ਇਸ ਤਮਾਮ ਮੁੱਦੇ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਰਾਜਵੀਰ ਸਿੰਘ ਅਕਾਲੀ। ਕਰਦੇ ਹਾਂ ਜੀ ਇਹਨਾਂ ਨਾਲ ਮੁਲਾਕਾਤ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਰਾਜਵੀਰ ਅਕਾਲੀ ਜੀ, ਘਟਨਾ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਜੀ ਕੀ ਫਤਿਹ ਜੀ।
75 ਸਾਲ ਬਜ਼ੁਰਗ ਦੀ ਪਤਾ ਲੱਗਾ ਵੀ ਕਿ 9 ਸਾਲ ਦੀ ਬੱਚੀ ਨਾਲ ਗਲਤ ਹਰਕਤ ਕੀਤੀ ਸੀ। ਤੁਸੀਂ ਵੀ ਉਸ ਮੌਕੇ ਤੇ ਪਹੁੰਚੇ ਸੀ ਰਾਤ। ਕੀ ਸੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਾ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਸ ਤਰ੍ਹਾਂ ਦੇ ਹਾਲਾਤ ਸੀ ਮੌਕੇ ਤੇ ਤੁਸੀਂ ਗਏ ਸੀ ਉਦੋਂ?
ਘਟਨਾ ਇਸ ਤਰ੍ਹਾਂ ਸੀ ਕਿ ਇਹ ਫਤਿਹਗੜ੍ਹ ਚੂੜੀਆਂ ਰੋਡ ਕਲੋਨੀ ਆ ਬਾਬਾ ਦੀਪ ਸਿੰਘ, ਕੋਈ 7:30 ਜਾਂ 8 ਦੇ ਵਿੱਚ ਮੈਂ ਲੋਕਾਂ ਨੂੰ ਜਦੋਂ ਪਤਾ ਲੱਗਾ ਸੀ, ਜਦਕਿ ਬਲਾਤਕਾਰ ਵਾਲੀ ਜਿਹੜੀ ਘਟਨਾ ਉਹ 2 ਦਿਨ ਪਹਿਲਾਂ ਹੋ ਚੁੱਕੀ ਸੀ। ਜੇ ਮੁਹੱਲੇ ਵਾਲਿਆਂ ਨੂੰ ਪਤਾ ਲੱਗਾ ਕਿ ਬੱਚੀ ਨਾਲ ਆਹ ਹਰਕਤ ਕੀਤੀ ਹੈ, ਉਹਨਾਂ ਨੇ ਫਿਰ ਬੱਚੀ ਨੂੰ ਲਿਜਾ ਕੇ ਥਾਣੇ ਸਮੇਤ ਮਾਂ ਪਿਓ ਦੇ, ਤੇ ਜਦੋਂ ਕਾਰਵਾਈ ਸ਼ੁਰੂ ਕਰਾਈ, ਉੱਥੋਂ ਸਾਡਾ ਸਿੰਘ ਮੌਕੇ 'ਤੇ ਮੌਜੂਦ ਸੀ, ਉਹਨੇ ਸਾਨੂੰ ਫੋਨ ਕੀਤਾ, ਅਸੀਂ ਮੌਕੇ 'ਤੇ ਪੁੱਜੇ, ਜਾ ਕੇ ਸਾਰਾ ਜਾਇਜ਼ਾ ਲਿਆ, ਅਸੀਂ ਠੋਕ ਕੇ ਕਾਰਵਾਈ ਕਰਵਾਈ। ਕਿਉਂਕਿ ਪਹਿਲਾਂ ਤੁਹਾਨੂੰ ਪਤਾ ਹੀ ਆ ਕਿ ਮਾਤੜ ਬੰਦੇ ਸੀ, ਪਹਿਲਾਂ ਤਾਂ ਉਹ ਡਰਦਾ ਹੀ ਪਿਆ ਸੀ, ਕਿਉਂਕਿ 2 ਦਿਨ ਉਹ ਬੱਚੀ ਘਰੇ ਹੀ ਤੜਫਦੀ ਰਹੀ ਆ। ਸੋ ਉਹਨਾਂ ਨੂੰ ਕੀ ਪਤਾ ਸੀ ਵੀ ਖਰੇ ਕੀ ਹੋਇਆ ਜਾਂ ਕੀ ਨਹੀਂ ਹੋਇਆ, ਕਿ ਜਿਸ ਤਰ੍ਹਾਂ ਆਮ ਬੱਚੇ ਨੂੰ ਦਰਦ ਹੁੰਦੀ ਆ ਤੇ ਉਹ ਕਰਦਾ ਵਾ। ਉਹਨਾਂ ਨੂੰ ਤਾਂ ਇਹ ਮਹਿਸੂਸ ਹੋਇਆ ਕਿ ਖਰੇ ਕੁਝ ਹੋਰ ਗੱਲ ਹੋਣੀ ਆ। ਤੇ ਜਦੋਂ ਲਾਗੇ ਗੁਆਂਢ 'ਚ ਕਿਸੇ ਨੇ ਦੇਖਿਆ ਤਾਂ ਉਹਨਾਂ ਨੇ ਦੱਸਿਆ ਵੀ ਤੁਹਾਡੇ ਬੱਚੀ ਨਾਲ ਆਹ ਹਰਕਤ ਹੋਈ ਆ, ਤੇ ਉਹ ਹਰਕਤ ਕਰਨ ਵਾਲਾ ਵੀ ਗੁਆਂਢੀ ਸੀ। ਮੌਕੇ 'ਤੇ ਫਿਰ ਮੁਹੱਲੇਦਾਰੀ ਵਾਲਿਆਂ ਨੇ ਉਹਨੂੰ ਦੋਸ਼ੀ ਨੂੰ ਵੀ ਫੜਿਆ, ਉੱਥੇ ਕੁੱਟਿਆ, ਫਿਰ ਉਹਨੂੰ ਲੈ ਕੇ ਥਾਣੇ ਆਏ, ਚੌਂਕੀ ਫਤਿਹਗੜ੍ਹ ਚੂੜੀਆਂ ਰੋਡ 'ਤੇ ਜਿਹੜੀ ਚੌਂਕੀ ਆ, ਮੌਕੇ 'ਤੇ ਅਸੀਂ ਪੁੱਜ ਕੇ ਕਾਰਵਾਈ ਕਰਾਈ। ਬੱਚੀ ਦੀ ਉਮਰ 9 ਸਾਲ ਸੀ ਤੇ ਦੋਸ਼ੀ ਦੀ ਉਮਰ ਜਿਹੜੀ 70 ਤੋਂ 75 ਸਾਲ ਸੀ।
ਗੱਲ ਕਰੀ ਰਾਜਵੀਰ ਅਕਾਲੀ ਜੀ, ਇਸ ਤੋਂ ਬਾਅਦ ਇੱਕ ਪਹਿਲਾਂ ਹੋਰ ਘਟਨਾ ਹੁੰਦੀ ਆ ਪ੍ਰਤਾਪ ਨਗਰ ਦੀ, ਜਿਹੜੇ ਕਿ ਉੱਥੇ ਵੀ ਛੋਟੀਆਂ ਛੋਟੀਆਂ ਬੱਚੀਆਂ ਨਾਲ ਰਾਹ ਜਾਂਦੀਆਂ ਸੀ ਗਲਤ ਹਰਕਤ ਕੀਤੀ ਜਾਂਦੀ ਆ।
ਉਸ ਤੇ ਵੀ ਚਲੋ ਪੁਲਿਸ ਨੇ ਇੱਕ ਬਹੁਤ ਸੋਹਣੀ ਕਾਰਵਾਈ ਕੀਤੀ। ਅਸੀਂ ਪੁਲਿਸ ਦੇ ਵੀ ਬਹੁਤ ਧੰਨਵਾਦੀ ਹਾਂ ਕਿ punjab ਪੁਲਿਸ ਨੇ ਬਹੁਤ ਸੋਹਣਾ ਕੀਤਾ ਅੰਮ੍ਰਿਤਸਰ ਦੀ ਵਾਲੇ। ਪਰ ਹਾਲਾਤ ਕੀ ਬਣ ਗਏ ਸਾਡਾ? ਗੁਰੂਆਂ ਪੀਰਾਂ ਧਰਤੀ ਕਹਿੰਦਾ ਸੀ punjab ਨੂੰ, ਗੁਰੂ ਰਾਮਦਾਸ ਦੀ ਧਰਤੀ ਹੈ ਅੰਮ੍ਰਿਤਸਰ ਸਾਹਿਬ। ਲੋਕ ਇੱਥੇ ਨਤਮਸਤਕ ਹੁੰਦੇ ਨੇ ਆ ਕੇ ਲੱਖਾਂ ਦੀ ਤਾਦਾਦ ਨਾਲ, ਜਦੋਂ ਕਿਤੇ ਗੱਲ ਆਉਂਦੀ ਹੈ ਅੰਮ੍ਰਿਤਸਰ ਸਾਹਿਬ ਦੀ ਆਉਂਦੀ ਹੈ। ਪਰ ਅੱਜ ਦੇ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਇਹਨਾਂ ਦਾ ਵੇਖੋ ਜੀ, ਜੇ ਕਿ ਵੇਖਿਆ ਜਾਵੇ ਕਸੂਰ ਕਿਤੇ ਨਾ ਕਿਤੇ ਨਾਲ ਸਾਡੇ ਮਾਂ ਪਿਓ ਦਾ, ਸਾਡੇ ਕਾਨੂੰਨ ਦਾ। ਜੇ ਸਾਡਾ ਮਾਂ ਪਿਓ ਸਾਡੇ ਬੱਚਿਆਂ ਨੂੰ ਸਹੀ ਰਾਹ ਤੇ ਸਹੀ ਸਿੱਖਿਆ ਦੇਵੇ ਤਾਂ ਇਹੋ ਜਿਹੀਆਂ ਨੌਬਤਾਂ ਨਾ ਹੋਣ। ਜੇ ਸਾਡਾ ਕਾਨੂੰਨ ਸਹੀ ਹੋਵੇ ਤੇ ਇੱਕ ਵਾਰੀ ਮੰਨ ਲਓ ਜੇ ਕੋਈ ਘਟਨਾ ਹੋਈ ਹੈ ਨਾ, ਦੂਸਰੀ ਵਾਰੀ ਨਾ ਹੋਵੇ। ਪਹਿਲੀ ਘਟਨਾ ਪ੍ਰਤਾਪ ਨਗਰ ਦੀ ਹੋਈ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਦੂਜੀ ਘਟਨਾ ਨਾਲ ਹੀ punjab ਦੇ ਮੋਗਾ ਜ਼ਿਲ੍ਹੇ ਦੇ ਵਿੱਚ ਭਿੰਡਰ ਕਲਾਂ 'ਚ ਹੋ ਗਈ, ਤੀਜੀ ਘਟਨਾ ਹੋ ਗਈ ਏ। ਜੇਕਰ ਪਹਿਲੀ ਹੀ ਘਟਨਾ ਦੇ ਉੱਤੇ ਸਹੀ ਢੰਗ ਦੇ ਨਾਲ, ਚਲੋ ਪੁਲਿਸ ਨੂੰ ਹੁਣ ਜਿਹੜੀ ਉਹਨਾਂ ਨੇ ਕਾਰਵਾਈ, ਜੋ ਉਹਨਾਂ ਦੇ ਕਾਨੂੰਨ ਬਣੇ ਆ, ਉਹਨਾਂ ਦੇ ਆਧਾਰ ਤੇ ਉਹਨਾਂ ਨੇ ਰਾਤ ਨੂੰ 1:30 ਤੋਂ 2 ਵਜੇ ਦੇ ਵਿੱਚ ਆਰੋਪੀ ਨੂੰ ਫੜ ਲਿਆ ਸੀ। ਬੜਾ ਵਧੀਆ ਸ਼ਲਾਘਾਯੋਗ ਹੈ ਕਾਰਜ, ਕਿਉਂਕਿ ਉਹ ਵੀ ਕਾਨੂੰਨ ਦੇ ਬੱਝੇ ਹੋਏ ਆ, ਉਹਨਾਂ ਦਾ ਦਾਇਰਾ ਵਾ ਇੱਕ। ਪਰ ਜੇ ਖਾਲਸਾ ਰਵਾਇਤਾਂ ਦੇ ਅਨੁਸਾਰ ਜੇ ਕਿਤੇ ਇੱਕ ਵਾਰੀ ਦੋਸ਼ੀ ਨੂੰ ਕਾਰਵਾਈ ਦੇ ਸਹੀ ਢੰਗ ਨਾਲ ਕੋਈ ਸਜ਼ਾ ਮਿਲ ਜਾਂਦੀ ਨਾ, ਤਾਂ ਦੂਜੀ ਵਾਰੀ ਘਟਨਾ ਨਹੀਂ ਹੋਣੀ ਆ, ਤੀਜੀ ਵਾਰੀ ਨਹੀਂ ਹੋਣੀ ਸੀ। ਇਹ ਕਾਨੂੰਨਾਂ ਦੀ ਥੋੜ੍ਹੀ ਬਹੁਤੀ ਘਾਟ ਆ, ਤਾਂ ਕਰਕੇ ਇਹ ਕਾਰਜ ਹੋ ਜਾਂਦੇ ਨੇ, ਨਹੀਂ ਤਾਂ ਕਿਸੇ ਦੀ ਮਜਾਲ ਨਹੀਂ ਆ ਕਿ ਕਿਸੇ ਦੀ ਧੀ ਭੈਣ ਵੱਲ ਅੱਖ ਵੀ ਕੋਈ ਚੁੱਕ ਜੇ ਜੀ।
ਕਿਉਂਕਿ ਲੱਗਦਾ ਨਹੀਂ ਕਿਤੇ ਕਿਤੇ ਸਾਡੇ ਮਾਂ ਪਿਓ ਦਾ ਵੀ ਕਸੂਰ ਆ ਇਸ ਚੀਜ਼ ਨੂੰ ਲੈ ਕੇ? ਅਸੀਂ ਆਪਣੇ ਧੀਆਂ ਭੈਣਾਂ ਨੂੰ ਗੱਤਕਾ ਨਹੀਂ ਸਿਖਾਉਂਦੇ, ਕਿਉਂਕਿ ਹਮੇਸ਼ਾ ਆਪਣੀ ਰੱਖਿਆ ਕਰਦਾ ਵਾ। ਜਿੱਥੇ ਕਿਤੇ ਮਾੜਾ ਅਨਸਰ ਜਾਂ ਕੋਈ ਮਾੜਾ ਸ਼ਰਾਰਤੀ ਅਨਸਰ ਉਹਨਾਂ ਨੂੰ ਕਿਸ ਤਰ੍ਹਾਂ ਤੰਗ ਪਰੇਸ਼ਾਨ ਕਰਦਾ ਤੇ ਉਹ ਆਪਣਾ ਮੁਕਾਬਲਾ ਕਰ ਸਕਦੀਆਂ ਨੇ। ਪਰ ਅਸੀਂ ਦੇਖਿਆ ਅੱਜ ਕੱਲ੍ਹ ਦੀ ਧੀਆਂ ਜ਼ਿਆਦਾਤਰ ਰੀਲਾਂ ਬਣਾਉਣ ਵਾਸਤੇ ਤੁਰੀਆਂ ਹੁੰਦੀਆਂ ਨੇ। ਜਦੋਂ ਇਸ ਤਰ੍ਹਾਂ ਦੀ ਘਟਨਾ ਹੁੰਦੀਆਂ ਨੇ, ਉਹ ਆਪਣੇ ਘਰੇ ਦੱਸਦੀਆਂ ਨਹੀਂ ਜਾ ਕੇ, ਸ਼ਰਮ ਦੀਆਂ ਮਾਰੀਆਂ। ਪਰ ਕੀ ਲੱਗਦਾ ਵੀ ਉਹਨਾਂ ਨੂੰ ਲੜਨਾ ਚਾਹੀਦਾ ਸੀ, ਉਸ ਚੀਜ਼ ਦਾ ਵਿਰੋਧ ਵੀ ਕਰਨਾ ਚਾਹੀਦਾ ਸੀ, ਤਾਂ ਜੋ ਕਿ ਇਹਨਾਂ 'ਤੇ ਕਾਰਵਾਈ ਹੋ ਸਕੇ?
ਬਿਲਕੁਲ ਜੀ, ਚਾਹੀਦਾ ਵਾ, ਕਿਉਂਕਿ ਵੇਖੋ ਲੱਚਰਤਾ ਇੰਨੀ ਕੁ ਹਾਵੀ ਹੋ ਗਈ ਆ ਵੀ ਇਹ ਤਾਂ ਬਾਹਰ ਤਾਂ ਛੱਡੋ, ਸਕੂਲਾਂ ਦੇ ਵਿੱਚ ਰੀਲਾਂ, ਪਰਿਵਾਰ ਦੇ ਵਿੱਚ ਬੈਠੀਆਂ ਰੀਲਾਂ, ਆਪਣੇ ਇਹਨਾਂ ਦੇ ਅਲੱਗ ਕਮਰੇ ਬਣੇ ਹੁੰਦੇ ਉਹਨਾਂ ਦੇ ਵਿੱਚ ਰੀਲਾਂ। ਔਰ ਰੀਲਾਂ ਤੁਸੀਂ ਆਮ ਦੇਖ ਨਹੀਂ ਸਕਦੇ ਜਾਂ ਆਪਣੇ ਬੱਚਿਆਂ ਦੇ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਦੇਖ ਸਕਦੇ। ਜੋ ਹਾਲਾਤ ਹੈ ਇਹਨਾਂ ਦੇ, ਜਿੰਨੇ ਕੁ ਜ਼ਿਆਦਾ ਇਹਨਾਂ ਦੇ ਕਿਰਦਾਰ ਥੱਲੇ ਡਿੱਗ ਪਏ ਨੇ, ਤੇ ਫਿਰ ਤਾਂ ਲਾਜ਼ਮੀ ਹੈ ਨਾ, ਜੋ ਅਸੀਂ ਪੇਸ਼ਕਸ਼ ਕਰਨ ਡਏ ਹਾਂ ਮੰਡੀਰ ਦੇ ਸਾਹਮਣੇ, ਤਾਂ ਮੰਡੀਰ ਨੇ ਐਕਸ਼ਨ ਦਾ ਰਿਐਕਸ਼ਨ ਤਾਂ ਕਰਨਾ ਹੀ ਆ। ਤੇ ਜੇ ਉਹੀ ਅਸੀਂ ਆਪਣੇ ਬੱਚਿਆਂ ਨੂੰ ਸਹੀ ਰਾਹ 'ਤੇ ਤੋਰਿਆ ਹੋਵੇ ਤਾਂ ਸਾਹਮਣੇ ਕੋਈ ਪੇਸ਼ਕਸ਼ ਇਸ ਤਰ੍ਹਾਂ ਦੀ ਹੋਵੇ, ਕੁਛ ਵੀ ਨਹੀਂ ਹੋਣਾ। ਇੱਕ ਬੱਚੀ ਤਿਆਰ ਬਰ ਤਿਆਰ ਸ਼ਸਤਰ ਦੇ ਨਾਲ ਜਾਣ ਡਈ ਹੋਵੇ, ਸਾਹਮਣੇ ਮੂਹਰੇ ਕੋਈ ਦੋਸ਼ੀ ਆਉਣ ਡਿਆ, ਕੋਈ ਮੁੰਡਾ ਆਉਣ ਡਿਆ ਵਾ, ਕੋਈ ਹਰਕਤ ਕਰਨ ਲੱਗਿਆ 10 ਵਾਰੀ ਸੋਚੇਗਾ। ਤੇ ਜੇ ਕਿਤੇ ਕੁੜੀ ਨੇ ਕੋਈ ਸ਼ਾਰਟ ਕੱਪੜੇ ਪਾਏ ਹੋਣ, ਜਿਸ ਤਰ੍ਹਾਂ ਦੇ ਅੱਜ ਕੱਲ੍ਹ ਪਾਉਂਦੇ ਨੇ, ਵਸਤਰ ਪਾਉਂਦੇ ਨੇ, ਤੇ ਹਰਕਤਾਂ ਤਾਂ ਹੋਣੀਆਂ ਹੀ ਹੋਣੀਆਂ ਵਾ। ਇਹਦੇ ਵਿੱਚ ਮਾਂ ਪਿਓ ਦਾ ਜ਼ਿਆਦਾ ਕਸੂਰ ਆਉਂਦਾ ਵਾ, ਮੈਂ ਇਹ ਸੋਚਦਾ ਵਾ, ਕਿਉਂਕਿ ਸਾਨੂੰ ਚਾਹੀਦਾ ਵਾ ਕਿ ਆਪਣੇ ਬੱਚਿਆਂ ਨੂੰ ਸਹੀ ਰਾਹ 'ਤੇ ਤੋਰਨਾ। ਇਹ ਇੱਕ ਧਰਮ ਦੀ ਨਹੀਂ ਗੱਲ ਆ, ਇਹ ਸਾਰੇ ਧਰਮਾਂ ਦੀ ਗੱਲ ਆ। ਕਿ ਇਹ ਨਾ ਸੋਚੇ ਕਿ ਅਸੀਂ ਸਿੱਖੀ ਕਰਕੇ ਕਹਿਣ ਡੇ, ਮੈਂ ਇੱਕ ਨਿਹੰਗ ਸਿੰਘ ਆ ਤੇ ਮੈਂ ਤਾਂ ਕਰਕੇ ਕਹਿ, ਇਹ ਸਾਰੇ ਧਰਮਾਂ ਦੇ ਵਿੱਚ ਲਾਗੂ ਹੁੰਦਾ ਵਾ ਔਰ ਸਾਰੇ ਧਰਮਾਂ ਦੇ ਕਿਰਦਾਰ ਬੜੇ ਉੱਚੇ ਸੁੱਚੇ ਨੇ। ਇਹ ਇੱਕ ਜ਼ਰੂਰੀ ਨਹੀਂ ਕਿ ਇੱਕ ਧਰਮ ਨੂੰ ਚਾਹੀਦਾ ਤੇ ਦੂਸਰੇ ਨੂੰ ਨਹੀਂ ਚਾਹੀਦਾ, ਦੂਸਰਾ ਖੁੱਲ੍ਹ ਕੇ ਜੋ ਮਰਜ਼ੀ ਕਰਦਾ ਰਹੇ। ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਸਾਰਿਆਂ ਨੂੰ ਇੱਕੋ ਜਿਹੀ ਸੋਚ ਰੱਖਣੀ ਚਾਹੀਦੀ ਹੈ ਜੀ।
ਬਿਲਕੁਲ ਜੀ। ਤੇ ਜੇ ਗੱਲ ਕਰੀਏ ਲੋਕਾਂ ਦੀ ਗੱਲ ਕਰੀਏ, ਮਾਂ ਪਿਓ ਦੀ ਗੱਲ ਕਰੀਏ, ਜਦੋਂ ਮਾਂ ਪਿਓ ਕਹਿੰਦੇ ਨੇ ਵੀ ਅੱਜ ਕੱਲ੍ਹ ਜ਼ਮਾਨਾ ਐਡਵਾਂਸ ਹੋ ਚੁੱਕਿਆ ਵਾ, 20ਵੀਂ ਸਦੀ ਹੋ ਲੰਘ ਰਹੀ ਚੱਲ ਰਹੀ ਆ, ਤੇ ਕਹਿੰਦੇ ਐਡਵਾਂਸ ਹੋ ਗਏ ਨੇ, ਤਾਂ ਕਰਕੇ ਕਹਿੰਦੇ ਬੱਚਿਆਂ ਨੂੰ ਆਜ਼ਾਦੀ ਦਿੱਤੀ ਹੈ, ਕੱਪੜਾ ਜਿਸ ਤਰ੍ਹਾਂ ਮਰਜ਼ੀ ਦਾ ਪਾਉਣ। ਇਹਦੇ ਵਿੱਚ ਮਾਂ ਪਿਓ ਦਾ ਕਿੰਨਾ ਕੁ ਕਸੂਰ ਆ ਤੇ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਵੇਖੋ ਜੀ, ਜਿਹੜਾ ਕਹਿੰਦਾ ਨਾ ਕਿ ਐਡਵਾਂਸ ਹੋ ਗਿਆ ਜਾਂ ਬੱਚਿਆਂ ਨੂੰ ਆਜ਼ਾਦੀ ਦੇਣੀ ਚਾਹੀਦੀ ਆ, ਆਪਣੇ ਬਾਹਰਲੇ ਦੇਸ਼ ਵੇਖ ਲਓ ਜਿਹੜੇ ਆ USA, America, Canada ਵਗੈਰਾ ਆ, ਉਹਨਾਂ ਦੇ ਵਿੱਚ ਫੁੱਲ ਆਜ਼ਾਦੀ ਆ ਨਾ। ਅਸੀਂ ਬੱਚੇ ਨੂੰ ਡਾਂਟ ਦੇਣੀ ਆ ਤੇ ਬੱਚਾ ਜੇ ਡਾਂਟਿਆ ਵੀ ਤਾਂ ਪੁਲਿਸ ਆ ਜਾਂਦੀ ਆ। ਤਰ੍ਹਾਂ ਤਰ੍ਹਾਂ ਦੀ ਆਜ਼ਾਦੀ ਆ। ਇੱਧਰੋਂ ਵਿਆਹ ਹੋਣਗੇ, ਉੱਧਰੋਂ ਡਿਵੋਰਸ ਹੋ ਜਾਏਗਾ, ਫਿਰ ਉੱਧਰੋਂ ਵਿਆਹ ਹੋਏਗਾ, ਉੱਧਰੋਂ ਡਿਵੋਰਸ ਹੋ ਜਾਏਗਾ। ਕਾਹਦੇ ਕਰਕੇ? ਕਿਉਂਕਿ ਅਸੀਂ ਬੱਚਿਆਂ ਨੂੰ ਫੁੱਲ ਦੇ ਦਿੱਤੀ ਹੈ, ਫਰੀਡਮ ਦੇ ਦਿੱਤੀ ਆ, ਤੇ ਬੱਚਾ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਉਂਦਾ ਵਾ, ਨਹੀਂ ਪੁੱਗਦਾ, ਡਿਵੋਰਸ ਹੋ ਜਾਂਦਾ ਵਾ। ਉੱਥੇ ਵੀ ਨਹੀਂ ਪੁੱਗਦਾ, ਫਿਰ ਡਿਵੋਰਸ ਹੋ ਜਾਂਦਾ। ਜੀਵਨ ਕਿਹਦਾ ਰੁਲ ਗਿਆ? ਬੱਚਿਆਂ ਦਾ। ਕਾਰਨ ਕੀ ਸੀ? ਕਿ ਅਸੀਂ ਉਹਨਾਂ ਨੂੰ ਫੁੱਲ ਆਜ਼ਾਦੀ ਦੇ ਦਿੱਤੀ ਸੀ। ਤੇ ਜੇ ਅਸੀਂ ਪਿਛੋਕੜ ਚੱਲ ਜਾਈਏ, ਸਾਡੇ ਬੱਚਿਆਂ ਦਾ ਕੋਈ ਕਿਰਦਾਰ ਸੀ, ਸਾਡੇ ਮਾਂ ਪਿਓ ਦਾ ਕੋਈ ਕਿਰਦਾਰ ਸੀ, ਉਹ ਸਹੀ ਇੱਕ ਰਾਹ ਦੱਸਦੇ ਸੀ, ਉਹਨਾਂ ਦੇ ਕੋਈ ਦਾਇਰਾ ਹੁੰਦਾ ਸੀ, ਮਰਿਆਦਾ ਹੁੰਦੀ ਸੀ, ਤੇ ਜੇ ਉਹ ਮਰਿਆਦਾ ਦੇ ਵਿੱਚ ਚੱਲਦੇ ਰਹੇ ਸੀ ਤੇ ਅੱਜ ਸਾਡੇ ਮਾਂ ਪਿਓ ਜਾਂ ਸਾਡੇ ਦਾਦੇ ਪੜਦਾਦੇ ਅਸੀਂ ਕਿੱਥੋਂ ਤੱਕ ਪਹੁੰਚੇ ਹਾਂ? ਕਿ ਉਹਨਾਂ ਦਾ ਬਾਰ-ਬਾਰ ਕਦੀ ਕਿਤੇ ਕਿਸੇ ਦਾ ਵਿਆਹ ਵੇਖਿਆ ਟੁੱਟਦਾ? ਅੱਜ ਕੱਲ੍ਹ ਵਿਆਹ ਮਗਰੋਂ ਹੁੰਦਾ ਵਾ, ਲੜਾਈ ਝਗੜੇ ਪਹਿਲਾਂ ਹੋਏ ਹੁੰਦੇ ਨੇ। ਰੋਲਣ ਕੌਣ ਡਿਆ ਹੁੰਦਾ ਜੀ? ਬੱਚਾ, ਉਹਦੇ ਗਾਂਹ ਬੱਚੇ, ਮਾਂ ਪਿਓ ਦੁਖੀ। ਤੇ ਕਾਰਨ ਕੀ ਆ? ਕਿਉਂਕਿ ਅਸੀਂ ਮਾਡਰਨ ਜ਼ਮਾਨੇ ਨੂੰ ਐਕਸੈਪਟ ਕਰ ਲਿਆ ਹੋਇਆ ਵਾ। ਕਰੋ ਐਕਸੈਪਟ, ਪਰ ਆਪਣੀ ਮਰਿਆਦਾ ਨਾ ਭੁੱਲੋ। ਆਪਣੀ ਜਿਹੜੀ ਤੁਹਾਡੀ ਵਿਚਾਰਧਾਰਾ ਸੀ ਨਾ ਪੁਰਾਤਨ, ਉਹਨੂੰ ਨਾ ਭੁੱਲੋ। ਜੇ ਤੁਸੀਂ ਉਹਨੂੰ ਭੁੱਲ ਗਏ ਤਾਂ ਤੁਸੀਂ ਰੁਲਣਾ ਹੀ ਹੈ ਜੀ।
ਬਿਲਕੁਲ ਜੀ। ਤੇ ਬਾਬਾ, ਅਸੀਂ ਗੱਲ ਕਰੀਏ, ਅਸੀਂ ਅਕਸਰ ਇਸ ਤਰ੍ਹਾਂ ਦੀ ਵੀਡੀਓ ਦੇਖਦੇ ਹਾਂ, ਸੋਸ਼ਲ ਮੀਡੀਆ ਆਮ ਚੱਲਦੀਆਂ ਨੇ ਵੀ ਮਾਂ ਪਿਓ ਸਾਰੀ ਉਮਰ ਪਾਲ ਪੋਸ ਕੇ ਧੀ ਵੱਡੀਆਂ ਕਰਦਾ ਵਾ, ਜਦੋਂ ਧੀ ਵੱਡਿਆ ਹੋ ਜਾਂਦੀ ਆ ਤੇ ਧੀ ਜਾ ਕੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲੈਂਦੀ ਆ। ਤੇ ਅਸੀਂ ਦੇਖਿਆ ਵੀ ਮਾਂ ਪਿਓ ਉੱਥੇ ਜਾ ਕੇ ਲੇਕੜੀਆਂ ਕੱਢਦਾ ਵਾ, ਹੱਥ ਪੱਲਾ ਜੋੜਦਾ ਆਪਣੇ ਧੀ ਅਗਾੜੀ ਵੀ ਪੁੱਤ ਘਰ ਚੱਲ, ਤੂੰ ਪਿਓ ਦੀ ਪੱਗ ਆ, ਸ਼ਾਨ ਆ। ਪਰ ਉਹ ਧੀ ਨਹੀਂ ਮੰਨਦੀ। ਉਹ ਕਹਿੰਦੀ ਆ ਮੇਰਾ ਜਿਹੜਾ ਜੀਵਨ ਸਾਥੀ ਮਿਲਿਆ ਕੁਛ ਘੰਟਿਆਂ ਲਈ, ਇਹ ਮੇਰਾ ਸਭ ਕੁਛ ਆ। ਉਸ ਮਾਂ ਪਿਓ ਤੇ ਕੀ ਬੀਤਦੀ ਆ ਤੇ ਉਹ ਉਸ ਧੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਆਪਣੇ ਨੂੰ ਕੀ ਅਪੀਲ ਵੀ ਕਰਨਾ ਚਾਹੋਗੇ?
ਮੈਂ ਤਾਂ ਇਹੋ ਜਿਹੀਆਂ ਭੈਣਾਂ ਨੂੰ ਇਹੋ ਹੀ ਅਪੀਲ ਦੇਣਾ ਚਾਹੁੰਦਾ ਵਾਂ, ਇਹੋ ਹੀ ਸਾਡੀ ਬੇਨਤੀ ਆ ਵੀ ਜਿਹੜਾ ਮਾਂ ਪਿਓ ਤੁਹਾਨੂੰ 25 ਤੋਂ 30 ਸਾਲ ਤੱਕ ਆਪਣੇ ਹੱਥਾਂ 'ਚ ਲੈ ਕੇ ਪਾਲਦਾ ਵਾ, ਤੁਹਾਨੂੰ ਇੱਕ ਮਿੰਟ ਨਹੀਂ ਲੱਗਦਾ ਤੁਸੀਂ ਉਹਨੂੰ ਭੁਲਾਉਣ ਤੇ, ਤੇ ਉਹਦਾ ਨਤੀਜਾ ਤੁਹਾਡੇ ਸਾਹਮਣੇ ਆਉਣਾ ਹੀ ਆਉਣਾ। ਮੈਂ ਇੱਕ ਨਹੀਂ, ਬਹੁਤਾਤ ਇਹੋ ਜਿਹੇ ਕੇਸ ਵੇਖੇ ਨੇ ਜਿਹੜੇ ਆਪਣੇ ਮਨਮਰਜ਼ੀ ਨਾਲ ਵਿਆਹ ਕਰਾਉਂਦੀਆਂ ਨੇ ਤੇ ਬਾਅਦ 'ਚ ਰੋਂਦੀਆਂ ਨੇ। ਕਾਰਨ ਕੀ ਹੁੰਦਾ? ਕਿ ਅਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀ ਤੇ ਉਹ ਸਾਨੂੰ ਅੱਜ ਛੱਡ ਕੇ ਚਲ ਗਿਆ ਵਾ। ਕਿਤੇ ਨਾ ਕਿਤੇ ਘਾਟ ਇਹਨਾਂ ਦੀ ਆਪਣੀ ਹੁੰਦੀ ਆ। ਤੇ ਭੈਣਾਂ ਨੂੰ ਬੇਨਤੀ ਆ ਵੀ ਇਹੋ ਜਿਹੇ ਤੁਸੀਂ ਜਿਹੜੇ ਕੰਮ ਕਰਦੇ ਨੇ, ਤੁਸੀਂ ਹਮੇਸ਼ਾ ਆਪਣੇ ਮਾਂ ਪਿਓ ਨਾਲ ਸਲਾਹ ਲੈ ਕੇ ਕੋਈ ਵੀ ਕਾਰਜ ਕਰਨਾ, ਹਮੇਸ਼ਾ ਸਲਾਹ ਲੈ ਕੇ ਕਰੋ, ਹਮੇਸ਼ਾ ਸੁਖੀ ਰਹੋਗੇ, ਨਹੀਂ ਤਾਂ ਤੁਹਾਨੂੰ ਦੁੱਖ ਪੱਲੇ ਆਉਣੇ ਹੀ ਆਉਣੇ ਆ ਜੀ।
ਬਿਲਕੁਲ ਜੀ। ਲਾਸਟ ਸਵਾਲ ਮੇਰਾ ਰਾਜਵੀਰ ਕਾਲੀ ਜੀ, ਹਮੇਸ਼ਾ punjab ਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਵਾ। ਇੱਥੇ ਮਹਾਨ ਯੋਧੇ ਹੋਏ ਨੇ, ਇੱਥੇ ਮਹਾਰਾਜਾ ਰਣਜੀਤ ਸਿੰਘ ਵਰਗੇ ਹੋਏ ਨੇ, ਹਰੀ ਸਿੰਘ ਨਲੂਆ ਵਰਗੇ ਹੋਏ ਨੇ। ਇਹ ਲੋਕਾਂ ਦੀਆਂ ਇੱਜ਼ਤਾਂ, ਧੀਆਂ ਭੈਣਾਂ ਦੀ ਰਾਖੀ ਕਰਦੇ ਸੀ। ਜਿੱਥੇ ਕੋਈ ਨਹੀਂ ਸੀ ਖੜਦਾ, ਉੱਥੇ ਗੁਰੂ ਦਾ ਸਿੰਘ ਖੜ ਜਾਂਦਾ ਸੀ ਤੇ ਧੀਆਂ ਭੈਣਾਂ ਨੂੰ ਰਾਖੀ ਕਰਦਾ ਸੀ। ਤੇ ਆਮ ਜਦੋਂ ਕਿਤੇ ਕਿਸੇ ਮੁਸ਼ਕਲ ਆਉਂਦੀ ਸੀ, ਜੇ ਕੋਈ ਸਰਦਾਰ ਪਹੁੰਚ ਜਾਂਦਾ ਸੀ ਨਾ, ਤਾਂ ਉਹ ਆਪਣੇ ਆਪ ਨੂੰ ਬੜਾ ਸੇਫ ਮਹਿਸੂਸ ਕਰਦੇ ਸੀ ਵੀ ਹੁਣ ਸਾਡੀ ਜਾਨ ਬਚ ਜਾਊਗੀ, ਹੁਣ ਸਾਡੇ ਹੱਕ ਦੀ ਗੱਲ ਹੋਊਗੀ। ਕੀ ਕਹਿਣਾ ਚਾਹੋਗੇ?
ਉਹ ਕਿਰਦਾਰ ਸੀ ਜੀ ਉਹਨਾਂ ਦੇ, ਜਿਹੜੇ ਗੁਰੂ ਦੇ ਰਾਹ ਤੇ ਚੱਲਦੇ ਨੇ, ਉਹ ਉਹਨਾਂ ਦੀ ਗੱਲ ਕੀਤੀ ਜਾਂਦੀ ਆ, ਨਾ ਕਿ ਜਿਹੜੇ ਅੱਜ ਕੱਲ੍ਹ ਬੱਚੇ ਦਸਤਾਰਾਂ ਤੇ ਭਾਵੇਂ ਜਿਨ੍ਹਾਂ ਦੇ ਮਰਜ਼ੀ ਸਜਾ ਲਓ, ਪਰ ਜੇ ਤੁਹਾਡੇ ਕਿਰਦਾਰ ਨਾ ਹੋਇਆ, ਤੁਹਾਡੇ ਪੱਲੇ ਸਿੱਖੀ ਨਾ ਹੋਈ, ਤੁਹਾਡੇ ਪੱਲੇ ਬਾਣੀ ਨਾ ਹੋਈ, ਉਹ ਕਿਰਦਾਰ ਫਿਰ ਸਿੱਖ ਵਾਲਾ ਨਹੀਂ ਕਿਰਦਾਰ ਰਹਿ ਜਾਂਦਾ ਜੀ। ਕਿਉਂਕਿ ਗੁਰੂ ਸਾਹਿਬ ਨੇ ਤਾਂ ਖਾਸ ਤੌਰ ਤੇ ਸਾਨੂੰ ਵਰਜਿਆ ਜੀ, ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੋ। ਤੇ ਅੱਜ ਅਸੀਂ ਉਹ ਚੀਜ਼ਾਂ ਤੋਂ ਤਾਂ ਬਹੁਤ ਦੂਰ, ਕੋਸਾਂ ਦੂਰ ਚਲ ਗਏ ਆ। ਅਸੀਂ ਕੋਈ ਵੀ ਕਿਸੇ ਦੀ ਵੀ ਧੀ ਭੈਣ ਵੇਖਦੇ ਆ ਤਾਂ ਉਹਨੂੰ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਨ ਲੱਗ ਜਾਂਦੇ ਆ। ਅਸੀਂ ਉਦੋਂ ਇਹ ਚੀਜ਼ ਵੇਖਦੇ ਨਹੀਂ ਕਿ ਸਾਡੇ ਸਿਰ ਤੇ ਦਸਤਾਰ ਆ। ਤੇ ਕਿਤੇ ਨਾ ਕਿਤੇ ਫਰਕ ਪੈਂਦਾ, ਮਾਂ ਪਿਓ ਦੇ ਚੰਗੀ ਸਿੱਖਿਆ ਦਿਆ ਕਰਨ ਆਪਣੇ ਬੱਚਿਆਂ ਨੂੰ, ਤਾਂ ਕਿ ਇਹ ਚੀਜ਼ਾਂ ਤੋਂ ਦੂਰ ਰਿਹਾ ਕਰਨ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ। ਤੁਹਾਡੀ ਵੀ ਕੱਲ੍ਹ ਨੂੰ ਬੱਚੀ ਨੇ ਹੋਣਾ ਵਾ, ਜਦੋਂ ਤੁਹਾਡਾ ਵਿਆਹ ਹੋਇਆ ਤਾਂ ਤੁਸੀਂ ਵੀ ਕਿਸੇ ਦੇ ਭਰਾ ਜੇ, ਤੁਹਾਡੀ ਵੀ ਭੈਣ ਆ, ਕੱਲ੍ਹ ਨੂੰ ਤੁਹਾਡੀ ਬੱਚੀ ਨੇ ਜਵਾਨ ਹੋਣਾ। ਜੋ ਤੁਸੀਂ ਅੱਜ ਕਰਨ ਡਏ ਜੇ, ਤੁਹਾਡੇ ਬੱਚਿਆਂ ਨੇ ਵੇਖ ਕੇ ਤੁਹਾਨੂੰ ਵੀ ਇਸ ਤਰ੍ਹਾਂ ਦਾ ਹੀ ਕਰਨਾ ਵਾ।
ਰਾਜਵੀਰ ਜੀ, ਅਸੀਂ ਅਕਸਰ ਦੇਖਦੇ ਵੀ ਜਦੋਂ ਕਿਤੇ ਪਿੰਡਾਂ ਦੀ ਗੱਲ ਕਰੀਏ, ਜਦੋਂ ਕਿਸੇ ਪਿੰਡ 'ਚ ਧੀ ਭੈਣ ਦਾ ਵਿਆਹ ਹੁੰਦਾ ਸੀ ਤੇ ਕਹਿੰਦੇ ਸੀ ਸਾਰੇ ਪਿੰਡ ਦੀ ਧੀ ਆ, ਪਰ ਅੱਜ ਕੱਲ੍ਹ ਦੇ ਹਾਲਾਤ ਦੇਖ ਲਓ, ਅੱਜ ਕੱਲ੍ਹ ਜੇਕਰ ਕਿਸੇ ਗੁਆਂਢ ਵਿੱਚ ਧੀ ਦੀ ਕੋਈ ਮੁਸ਼ਕਲ ਆਉਂਦੀ ਆ ਤੇ ਕੋਈ ਸਾਂਝਾ ਨਹੀਂ ਕਰਦਾ ਜਾਂ ਕੋਈ ਖੜਦਾ ਨਹੀਂ ਜਾ ਕੇ। ਕਿਸ ਤਰ੍ਹਾਂ ਦੇ ਹਾਲਾਤ ਆ ਗਏ ਨੇ, ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ?
ਕਲਯੁੱਗ ਆ ਜੀ, ਕਲਯੁੱਗ ਆ। ਪਹਿਲਾਂ ਤਾਂ ਚਲੋ ਕਹਿੰਦੇ ਹੁੰਦੇ ਨਾ ਕਿ ਇੱਕ ਪਿੰਡ ਦੀ ਧੀ ਆ, ਸਾਰੇ ਪਿੰਡ ਦੀ ਧੀ ਆ। ਹੁਣ ਸਿਰਫ ਤੁਹਾਡੀ ਧੀ ਤੁਹਾਡੀ ਆ, ਤੁਹਾਡੀ ਭੈਣ ਹੀ ਤੁਹਾਡੀ ਆ, ਮੇਰੀ ਭੈਣ ਮੇਰੀ ਆ। ਇਸ ਤਰ੍ਹਾਂ ਦੇ ਹਾਲਾਤ ਹੋ ਗਏ। ਅਸੀਂ ਗਵਾਂਢੀ ਤੇ ਵੀ ਭਰੋਸਾ ਨਹੀਂ ਕਰਨ ਯੋਗ ਰਹੇ, ਜੋ ਹਾਲਾਤ ਜਾਣ ਰਹੇ ਨੇ। ਔਰ ਕਾਰਨ ਉੱਥੇ ਫੇਰ ਉਹੀ ਆਉਣਾ ਵਾ, ਸਾਡਾ ਆਪਣਾ ਕਿਰਦਾਰ ਤੇ ਸਾਡੇ ਬੱਚਿਆਂ ਦਾ ਕਿਰਦਾਰ ਕਿਹੋ ਜਿਹਾ ਵਾ, ਕਿਉਂਕਿ ਜੋ ਅਸੀਂ ਕਰਾਂਗੇ ਸੋ ਹੀ ਸਾਡੇ ਬੱਚੇ ਕਰਨਗੇ ਤੇ ਸੋ ਹੀ ਅਗਾਂਹ ਨਤੀਜੇ ਸਾਨੂੰ ਨਜ਼ਰ ਆਉਣੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰਾਜਵੀਰ ਸਿੰਘ ਅਕਾਲੀ, ਜਿਹੜੇ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਹਮੇਸ਼ਾ ਸੱਚ ਤੇ ਹੱਕ ਤੇ ਪਹਿਰਾ ਦਿੰਦੀਆਂ ਨੇ, ਜਦੋਂ ਕਿਸੇ ਤੇ ਪੀੜ ਪੈਂਦੀ ਤੇ ਜ਼ਰੂਰ ਪਹੁੰਚਦੇ ਨੇ। ਇੱਕ ਸੁਨੇਹਾ ਜ਼ਰੂਰ ਦਿੱਤਾ ਮਾਂ ਪਿਓ ਨੂੰ ਉਹਨਾਂ ਨੇ ਵੀ ਆਪਣੀ ਧੀਆਂ ਭੈਣਾਂ ਨੂੰ ਚੰਗੇ ਰਾਹ ਸਿੱਧੇ ਰਾਹ ਲਾਓ ਤੇ ਖਾਸ ਕਰਕੇ ਉਹਨਾਂ ਨੂੰ ਗੱਤਕਾ ਜ਼ਰੂਰ ਸਿਖਾਓ, ਕਿਉਂਕਿ ਤੁਹਾਡੀ ਹਿਫਾਜ਼ਤ ਕਰ ਸਕਦਾ। ਤੇ ਉਹਨਾਂ ਨੂੰ ਖਾਸ ਕਰਕੇ ਰੀਲਾਂ ਰੂਲਾਂ ਬਣਾਉਣ ਤੋਂ, ਜਿਹੜੀਆਂ ਅੱਜ ਕੱਲ੍ਹ ਧੀਆਂ ਭੈਣਾਂ ਰੀਲਾਂ ਬਣਾਉਂਦੀਆਂ, ਇਹ ਤੋਂ ਪਰਹੇਜ਼ ਕਰੋ ਅਤੇ ਆਪਣੇ ਬੱਚਿਆਂ ਨੂੰ ਪਰਮਾਤਮਾ ਨਾਲ, ਗੁਰੂ ਸਾਹਿਬ ਦੇ ਨਾਲ ਲਾਓ, ਤਾਂ ਜੋ ਕਿ ਬੱਚਿਆਂ ਨੂੰ ਸਿੱਖੀ ਰਾਹ ਪੈ ਸਕੇ ਅਤੇ ਬੱਚਿਆਂ ਨੂੰ ਸਮਰੱਥ ਬਖਸ਼ੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।